ਆ ਤੀਜਾ ਸੂਆ। 10 ਦਿਨ ਹੋ ਗਏ ਆ, 10 ਦਿਨ ਹੋ ਗਿਆ, ਤੀਜਾ ਸੂਆ।
ਹਾਂਜੀ, ਤੀਜਾ ਸੂਆ, ਹਾਂਜੀ, 10 ਦਿਨ ਹੋਏ ਸੂਈ ਨੂੰ।
ਇੱਧਰ ਬਹਿਣੀ ਵਾਲੇ ਪਾਸਿਓਂ ਵਿਖਾ ਦਿਓ ਤਸੱਲੀ ਦੇ ਨਾਲ, ਰੋਕ ਰੋਕ ਦਾ ਥਣ ਆ, ਕਰਮਾਂ ਵਾਲੀ ਆਪ ਵਿਖਾਉਂਦੀ ਪਈ ਆ ਵੇਖੋ। ਸੋ ਮੀਂਹ ਮੂੰਹ ਜਿਹੜਾ ਹੁਣੇ ਦੋਸਤੋ ਪੈ ਕੇ ਹਟਿਆ, ਪਹਿਲਾਂ ਮਾਰਨਿੰਗ ਥੋੜਾ ਤਿਲਕਣਬਾਜੀ ਜੀ ਆ, ਥੋੜਾ ਜਿਹਾ ਆਪਾਂ ਸੰਭਲ ਕੇ ਤੋਰ ਲਈਏ ਪਸ਼ੂ ਨੂੰ। ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ, ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਰਸੂਲਪੁਰ ਨਹਿਰਾ, ਜ਼ਿਲ੍ਹਾ ਤਹਿਸੀਲ ਇਸ ਪਿੰਡ ਨੂੰ ਸ੍ਰੀ ਤਰਨਤਾਰਨ ਸਾਹਿਬ ਲੱਗਦਾ। ਨਿਸ਼ਾਨ ਦੇ ਕੋਲ ਆਇਆ ਦੋਸਤੋ। ਇਸ ਘਰੋਂ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਬਣਾਈਆਂ ਨੇ। ਸੋ ਜਿਹੜੇ ਸੱਜਣ ਆਪਣੇ ਨਾਲ ਨਵੇਂ ਜੁੜੇ, ਉਹਨਾਂ ਦੇ ਆਪਾਂ ਧਿਆਨ ਦੇ ਵਿੱਚ ਲਿਆਉਂਦੇ ਰਹੀਦਾ, ਕਿਉਂਕਿ ਵਪਾਰ ਲਾਈਨ ਦਾ ਜਿੱਥੇ ਕੰਮ ਹੋਵੇ ਉੱਥੇ ਵਪਾਰ ਲਾਈਨ ਦਾ ਦੱਸੀਦਾ। ਕਈ ਵਾਰ ਘਰੇਲੂ ਘਰਾਂ ਦੇ ਵਿੱਚੋਂ ਵੀਡੀਓ ਬਣਾਈਦੀ ਆ, ਉੱਥੇ ਆਪਾਂ ਨੋਟ ਕਰਾ ਦਈਦਾ। ਅੱਜ ਇਸ ਵੀਡੀਓ ਦੇ ਵਿੱਚ ਤਿੰਨ ਐਨੀਮਲ ਤੁਹਾਨੂੰ ਦਿਖਾਉਣੇ ਆਪਾਂ। ਸੋ ਰਸੂਲਪੁਰ ਨਹਿਰਾ ਪਿੰਡ ਬਿਲਕੁਲ ਤਰਨਤਾਰਨ ਸਾਹਿਬ ਦੇ ਲਾਗੇ ਆ, ਕੋਈ 2 ਕਿਲੋਮੀਟਰ, ਕੋਈ 1.5 ਕਿਲੋਮੀਟਰ ਦੀ ਦੂਰੀ ਆ ਸਾਰੀ। ਅਲਾਦੀਨਪੁਰ ਪਿੰਡ, ਇੱਧਰ ਸ਼ੇਰੋਂ ਤੇ ਇੱਧਰ ਦੁਗਲਵਾਲਾ, ਇਹ ਪਿੰਡ ਲਾਗੇ ਲਾਗੇ ਆ। ਤੇ ਦੋ ਮੱਝਾਂ ਦਿਖਾਵਾਂਗੇ ਭਰਾਵਾਂ ਨੂੰ, ਦੋਵੇਂ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ। ਇੱਕ ਤੋਕੜ ਗੱਬਣ ਤੁਹਾਨੂੰ ਇਹ ਵਹਿੜ ਦਿਖਾ ਦਿਆਂਗੇ, ਵੱਡੀ ਵਹਿੜ ਆ। ਮੱਝਾਂ ਬਿਲਕੁਲ ਤਾਜ਼ੀਆਂ ਸੱਜਰ ਸੂਈਆਂ ਨੇ। ਸਟਾਰਟਿੰਗ ਇਸ ਵਕਤ ਨਿਸ਼ਾਨ ਦੱਸ ਰਿਹਾ ਸੀ ਵੀ ਦੁੱਧ ਦੀ ਚੰਗੀ ਆ। ਸੋ ਕੋਈ ਵੀ ਫਾਰਮਰ ਭਰਾ ਆਪਣੀ ਵੀਡੀਓ ਵੇਖ ਕੇ ਆ ਰਿਹਾ ਤੇ ਆਪਾਂ ਸਾਰੇ ਵੀਰਾਂ ਨੂੰ ਬੇਨਤੀ ਕਰਦੇ ਆ, ਵਪਾਰ ਲਾਈਨ ਦਾ ਕੰਮ ਆ, ਇੱਥੇ ਆਣ ਕੇ ਜਿੰਨਾ ਦੁੱਧ ਦੱਸਿਆ ਜਾਊਗਾ ਉਹਨੂੰ ਵੈਰੀਫਾਈ ਕਰ ਲਿਓ, ਦੋ ਟਾਈਮ ਚੋ ਕੇ, ਚਾਰ ਟਾਈਮ ਚੋ ਕੇ। ਅੱਜ ਤਰੀਕ 7 ਸਤੰਬਰ, ਸਮਾਂ ਕੋਈ ਮਾਰਨਿੰਗ ਦੇ 11 ਕੁ ਵਜੇ ਦਾ। ਆਓ ਕਰਦੇ ਹਾਂ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਨਿਸ਼ਾਨ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਉਹ ਠੀਕ ਠਾਕ ਨਿਸ਼ਾਨ?
ਵਧੀਆ ਵਧੀਆ, ਕਿਰਪਾ ਬਾਬੇ ਦੀ ਵੀਰ ਜੀ, ਠੀਕ ਕਾਇਮ ਕਾਇਮ ਵੀਰ ਜੀ।
ਕਾਇਮ ਆ? ਚਲੋ ਸ਼ੁਕਰ ਮਾਲਕ ਦਾ।
ਹਾਂਜੀ
ਲੈ ਵੀ ਨਿਸ਼ਾਨ ਵੀਰੇ, ਉਦੋਂ ਵੀ ਆਪਾਂ ਤਿੰਨ ਚਾਰ ਪਸ਼ੂ ਪਾਏ ਸੀਗੇ।
ਹਾਂਜੀ, ਵੇਖੇ ਵੀਰ ਜੀ ਉਸੇ ਵੇਲੇ।
ਠੀਕ ਆ ਜੀ, ਮੱਝਾਂ ਅੱਜ ਵੀ ਚੰਗੀਆਂ ਨੇ।
ਹਾਂਜੀ ਹਾਂਜੀ ਵੀਰ ਜੀ।
ਬਾਕੀ ਦੁੱਧ ਵੀ ਤੁਸੀਂ ਦੱਸ ਰਹੇ ਜੇ ਵੀ ਸਟਾਰਟਿੰਗ ਕਰਮ ਵਾਲੀਆਂ ਨੇ ਚੰਗੀ ਕੀਤੀ ਆ।
ਹਾਂਜੀ ਹਾਂਜੀ ਵੀਰ ਜੀ।
ਠੀਕ ਆ।
ਹਾਂ, ਵਧੀਆ ਵਧੀਆ ਮਾਹੌਲ ਚੱਲ ਵੀਰ ਜੀ, ਠੀਕ ਠਾਕ ਆ।
ਸੋ ਹੋਰ ਸੁਣਾ ਕਿਵੇਂ ਮਾਹੌਲ ਚਾਲ? ਬਾਕੀ ਮੀਂਹ ਮੂੰਹ ਪੈ ਗਿਆ ਤੜਕੇ ਫਿਰ।
ਹਾਂਜੀ, ਮੀਂਹ ਮੂੰਹ ਬਹੁਤ ਪੈਂਦਾ ਵੀਰ ਜੀ। ਹਾਂਜੀ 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 ਵੀਰ ਜੀ।
ਚਲੋ ਅਰਦਾਸਾਂ ਬੇਨਤੀਆਂ ਹੀ ਆ ਵੀ ਇੱਕ ਵਾਰੀ ਚਲੋ ਮਾਲਕ ਸੱਚੇ ਪਾਤਸ਼ਾਹ ਅੱਗੇ ਹਨਾ ਥੋੜਾ ਜਿਹਾ ਉੱਤੋਂ ਠੱਲ ਪਵੇ ਤੇ ਫੇਰ ਹੀ ਥੱਲੇ ਹਾਲਾਤ ਸੁਖਾਲੇ ਹੋਣੇ ਆ।
ਹਾਂਜੀ, ਭਲਾ ਹੀ ਚਾਹੀਦਾ ਵੀਰ। ਹਾਂਜੀ ਹਾਂਜੀ, 3 ਦਿਨ ਹੋ ਗਏ ਬਹੁਤ ਸੋਹਣੀ ਧੁੱਪ ਲੱਗਣ ਦੀ, ਹੁਣ ਫੇਰ ਬਾਰਿਸ਼ ਹੋਣ ਲੱਗ ਪਈ ਆ।
ਹਾਂ ਬਿਲਕੁਲ, ਬਾਕੀ ਉਹਦੇ ਹੱਥ ਵੱਸ ਗੇਮ ਆ ਜੀ, ਅਰਦਾਸ ਬੇਨਤੀ ਕਰ ਸਕਦੇ ਆ ਹਨਾ।
ਹਾਂਜੀ ਹਾਂਜੀ ਵੀਰ ਜੀ। ਹਾਂਜੀ
ਲੈ ਵੀ ਨਿਸ਼ਾਨ ਵੀਰੇ, ਸ਼ੁਰੂਆਤ ਕਰਦੇ ਆ ਪਹਿਲੇ ਨੰਬਰ ਤੋਂ, ਇਸੇ ਮੈਂਹ ਤੋਂ ਹੀ।
ਹਾਂਜੀ ਵੀਰ ਜੀ।
ਮੱਝ ਚੰਗੀ ਆ, ਬਾਕੀ ਢਾਂਚਾ ਮੈਂਹ ਦਾ ਚੰਗਾ ਹਨਾ, ਪਿੱਠ ਪੁੜੇ ਸਾਈਡ ਤੋਂ।
ਹਾਂਜੀ ਵੀਰ ਜੀ, 10 ਦਿਨ ਹੋਏ ਸੂਈ ਨੂੰ, ਤੀਜਾ ਦਿਨ ਅੱਜ ਸੂਈ ਨੂੰ।
ਹਾਂ ਠੀਕ ਆ ਜੀ।
ਹਾਂ
ਲਓ ਜੀ, ਅੱਜ ਤੀਜਾ ਦਿਨ ਆ, ਤੀਜਾ ਸੂਆ, 10 ਦਿਨ ਹੋ ਗਏ ਆ, 10 ਦਿਨ ਹੋ ਗਿਆ, ਤੀਜਾ ਸੂਆ।
ਹਾਂਜੀ, ਤੀਜਾ ਸੂਆ, ਹਾਂਜੀ, 10 ਦਿਨ ਹੋਏ ਸੂਈ ਨੂੰ।
ਮਗਰ ਕੀ ਇਹਦੇ ਬੱਚਾ?
ਮਗਰ ਕੱਟਾ ਵੀਰ ਜੀ ਇਹਦੇ।
ਮਗਰ ਕੱਟਾ ਆ ਗਿਆ।
ਹਾਂਜੀ, ਦੁੱਧ ਵੀਰ ਜੀ ਜੇ ਵਿਖਾਵਾ ਵਿਖਾਉਣਾ ਤੇ 15-16 ਦਾ ਹੋਊਗਾ ਤੇ ਠੰਡਾ ਦੁੱਧ 12.5 ਕਿਲੋ ਆ।
ਇਸ ਵਕਤ ਨਿਸ਼ਾਨ ਦੁੱਧ ਤੇ ਕਿੰਨੇ ਕੁ ਤੇ ਆ ਗਈ? ਹਾਂ, 12.5 ਕਿਲੋ।
ਹਾਂਜੀ, ਚਵਾਈ ਚੰਗੀ, ਕੋਈ ਭੂਰ ਛੱਟਾ ਨਹੀਂ, ਭਾਵੇਂ 4 ਡੰਗ ਚੋਲੇ ਭਾਵੇਂ 5 ਡੰਗ ਚੋਲੇ ਵੀਰ ਜੀ।
ਚਵਾਈ ਚੰਗੀ ਆ। ਲਓ ਵੀ ਮੇਰੇ ਭਰਾਵੋ ਕਰੋ ਚੈੱਕ।
ਹਾਂ
ਸੋ 12.5 ਕਿਲੋ ਦੁੱਧ 10 ਦਿਨਾਂ ਦੀ ਸੂਈ ਥੱਲੇ ਆ, ਤੀਜਾ ਸੂਆ, ਕੱਟਾ ਮਗਰ ਆ। ਇੱਕ ਬਹਿਣੀ ਵਾਲੇ ਪਾਸੇ ਤੁਹਾਨੂੰ ਦਿਖਾ ਰਹੇ ਆ, ਮੁੱਠੀ ਮੁੱਠੀ ਥਣ ਆ।
ਬਾਕੀ ਚਵਾਈ ਮੇਰੇ ਭਰਾਵੋ ਹਜੇ ਹੋਣੀ ਬਾਕੀ ਸੀ, ਇਹ ਆਪਾਂ ਤੁਹਾਨੂੰ ਨੋਟ ਕਰਾ ਦਿੰਦੇ ਆ।
ਇੱਕ ਨੰਬਰ ਵੀਰ ਜੀ, ਇੱਕ ਨੰਬਰ।
10 ਕੁ ਵਜੇ ਦਾ ਨਿਸ਼ਾਨ ਵੀਰ ਨੂੰ ਟਾਈਮ ਦਿੱਤਾ ਸੀ ਵੀ 9-10 ਕੁ ਵਜੇ ਵੀਡੀਓ ਕਵਰ ਕਰਨੀ ਆ। ਅੱਗੇ ਪਿੱਛੇ ਹੋ ਜਾਈਦਾ ਥੋੜਾ ਜਿਹਾ ਸਫ਼ਰ ਦੇ ਦੌਰਾਨ। ਹੁਣ 11 ਵਜੇ ਡਏ ਆ ਮੇਰਾ ਭਰਾ, ਹੁਣ ਸਮੇਂ ਦੇ ਅਕੋਰਡਿੰਗ ਤੁਸੀਂ ਇੱਕ ਵਾਰੀ ਜੱਜਮੈਂਟ ਕਰ ਲਿਓ। ਉਸ ਤੋਂ ਬਾਅਦ ਹੁਣ ਚਵਾਈ ਇਹਦੀ ਕਰ ਹੀ ਦੇਣੀ ਆ ਪਸ਼ੂਆਂ ਦੀ, ਤੇ ਕੋਈ ਭਰਾ ਬਣੇ ਥਣੇ ਪਸ਼ੂ ਟਾਈਮੋ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰਕੇ ਲੈ ਕੇ ਜਾਵੇ।
ਵੀਰ ਜੀ ਐ ਤਸੱਲੀ ਕਰਾ ਕੇ ਦਵਾਂਗੇ, ਗੱਲਾਂ ਵਾਲਾ ਦੁੱਧ ਨਹੀਂ। ਜੋ ਕਹਿਣ ਨੂੰ ਹੁਣ 15-16 ਕਿਲੋ ਜੇ ਝੱਗ ਵਾਲਾ ਹੈਗਾ ਤੇ ਹੁਣ ਕਹੀ ਜਾਵੇ 15-16 ਕਿਲੋ ਆ, ਠੰਡਾ ਦੁੱਧ ਵੀਰ ਜੀ 12.5 ਕਿਲੋ ਆ।
ਹਾਂ, ਠੀਕ ਹੈ ਜੀ, ਬਿਲਕੁਲ ਜੀ ਬਿਲਕੁਲ। ਆਹ ਦੇਖੋ, ਸੋ ਆਹ ਕੱਟਾ ਦਿਖਾ ਦਿਓ ਜੀ, ਜਿਸ ਨੂੰ ਮਾਰ ਕੇ ਕੈਮਰਾ ਕੱਟਾ ਚੈੱਕ ਕਰਾ ਦੇ।
ਉਹ ਕੱਟਾ ਇਹਦਾ ਪਰਲਾ, ਆਪ ਕੱਟਾ
ਮੇਲ ਕਾਫ ਆ, ਇੱਕ ਰੰਗ ਆ, ਮਗਰ ਕੋਈ 2 ਇੰਚ ਜਿਹੜੀ ਪੂਛ ਵਾਈਟ ਆ। ਥੋੜਾ ਜਿਹਾ ਨਿਸ਼ਾਨ ਵੀਰੇ ਮਾੜਾ ਜਿਹਾ ਗਾਂਹ ਤੋਰ ਲਾ 4 ਕਦਮ। ਸੋ ਮੀਂਹ ਮੂੰਹ ਜਿਹੜਾ ਹੁਣੇ ਦੋਸਤੋ ਪੈ ਕੇ ਹਟਿਆ, ਪਹਿਲਾਂ ਮਾਰਨਿੰਗ ਥੋੜਾ ਤਿਲਕਣਬਾਜੀ ਜੀ ਆ, ਥੋੜਾ ਜਿਹਾ ਆਪਾਂ ਸੰਭਲ ਕੇ ਤੋਰ ਲਈਏ ਪਸ਼ੂ ਨੂੰ। ਆਹ ਦੇਖੋ, ਸੋ ਅਡਰ ਕੁਆਲਿਟੀ ਬਹੁਤ ਸੋਹਣੀ ਹੈ, ਲੇਵਾ ਓਨਾ ਹੀ ਗਾਂਹ ਤੇ ਓਨਾ ਹੀ ਪਿਛਾਂ।
ਬਾਕੀ ਸਾਰੀ ਜੈਡ ਬਲੈਕ, ਵਜਨ ਵਜਨ ਵੀਰ ਜੀ ਪੂਰਾ, ਮਾੜੀ ਪੂਛ ਦੇ ਵਾਲ ਹੀ ਥੋੜੇ ਚਿੱਟੇ ਜਿਹੜੇ।
ਮਗਰ ਜਿਹੜੇ ਪੂਛ ਤੇ ਵਾਲ ਆ ਗਏ ਚਿੱਟੇ।
ਹਾਂਜੀ
ਬਾਕੀ ਲੇਵੇ ਅਡਰ ਦੀ ਕੁਆਲਿਟੀ ਇੱਕ ਵਾਰੀ ਚੰਗੀ ਤਸੱਲੀ ਨਾਲ ਦਿਖਾ ਦਿਓ ਭਰਾਵਾਂ ਨੂੰ। ਮੁੱਠੀ ਮੁੱਠੀ ਵਾਲਾ ਥਣ ਆ, ਗਾੜ ਕਰਮ ਵਾਲੀ ਵੀ ਚੈੱਕ ਕਰੋ, ਓਨਾ ਲੇਵਾ ਗਾਂਹ ਲਈ ਫਿਰਦੀ ਆ ਓਨਾ ਹੀ ਪਿਛਾਂ। ਤੇ 12.5 ਕਿਲੋ ਮੇਰੇ ਭਰਾ ਕੋਈ ਆਪਦੀ ਤਸੱਲੀ ਕਰੇ, 2-4 ਟਾਈਮ ਖੁੱਲਾ ਟਾਈਮ ਕੱਢ ਕੇ ਆਓ, ਤਸੱਲੀ ਕਰੋ। ਬੇਸ਼ੱਕ ਕਈ ਵਾਰ ਭਰਾ ਆਨਲਾਈਨ ਸੌਦਾ ਕਰ ਲੈਂਦੇ ਆ ਤੇ ਉਹ ਵੀ ਨਿਸ਼ਾਨ ਦਾ ਵੀ ਆਪਾਂ 12.5 ਕਿਲੋ ਤੇ ਜੇ ਕਹਿ ਰਹੇ ਆ ਤੇ ਕੋਈ ਭਰਾ ਸੌਦਾ ਵੀ ਕਰੇ।
ਵੀਰ ਜੀ ਚਵਾ ਕੇ ਦਵਾਂਗੇ, ਜੇ ਹੁਣ ਕਹਿਣ ਭਾਵੇਂ 15-16 ਕਿਲੋ ਹੈਗਾ ਝੱਗ ਵਾਲਾ, ਕਹਿਣ ਨੂੰ ਕਹਿ ਵੀ ਸਕਦੇ ਵੀਰ ਜੀ 15-16 ਕਿਲੋ ਦੁੱਧ ਹਾਜ਼ਰ ਆ, ਚਵਾ ਕੇ ਦੇਣਾ, ਗੱਲਾਂ ਵਾਲਾ ਕੰਮ ਨਹੀਂ ਹੈਗਾ।
ਆਹ ਦੇਖੋ ਜੀ, ਅੱਗੋਂ ਕਰਮ ਵਾਲੀ ਸਟਾਰਟ ਹੋ ਗਏ ਤੇ ਸੂਗ ਨਾਲ ਜਿਹੜਾ ਦੋਸਤੋ ਲੇਵਾ ਬਣਾਈ ਫਿਰਦੀ ਆ।
ਅਜੇ 10 ਦਿਨ ਹੋਏ, ਹੋਰ ਥੋੜੀ ਉਮੀਦ ਹੈਗੀ, ਉਹ ਤਾਂ ਵੱਧ ਗਈ 14 ਕਿਲੋ ਤੇ ਦੁੱਧ ਤੇ ਚਲ ਗਈ ਨਿੱਗਰ, ਤੇ ਬਾਰਿਸ਼ ਬੁਰਸ਼ ਹੋਣ ਕਰਕੇ ਫੇਰ ਘਟ ਗਈ ਹੈ ਜੀ।
ਹਾਂ ਠੀਕ ਆ।
ਹਾਂ
ਬਾਕੀ ਨਿਸ਼ਾਨ ਜ਼ਿਆਦਾਤਰ ਚਵਾਈਆਂ ਕਈ ਭੈਣਾਂ ਕਰਦੀਆਂ ਨੇ ਆਪਣੀਆਂ, ਪੋਲੀ ਹੈ ਚੋਣ ਚਾਣ ਦੀ।
ਮੈਂ ਨਾ ਵੀਰ ਜੀ ਚੋਣ ਚਾਣ ਪੂਰੀ ਪੋਲੀ ਹੈ, ਭਾਵੇਂ ਫੱਟੀ ਡਾ ਕੇ ਰਮਾਨ ਨਾਲ ਚੋਂਦੇ ਰਹੇ ਜਿੱਦਾਂ ਮਰਜੀ, ਜਦੋਂ ਲੱਤ ਤੋਂ ਲੱਤ ਨਹੀਂ ਵੀਰ ਜੀ ਪੁੱਟੋਗੀ।
ਬਸ ਠੀਕ ਆ।
ਹਾਂਜੀ
ਲੈ ਵੀ ਨਿਸ਼ਾਨ, ਇਹਦਾ ਮੁੱਲ ਦੱਸ ਵੀ ਦੇਵਾਂਗੇ ਕਿੰਨੇ ਦੀ ਅੱਜ?
1.5 ਦੀ ਦੇ ਦਾਂਗੇ ਜੀ।
1.5 ਦੀ।
ਹਾਂਜੀ
ਕਸਰਾਂ ਕੱਢ ਕੇ ਮਾਲ ਦੇਣਾ। ਮੈਂ ਪਹਿਲਾਂ ਵੀ ਇੱਕ ਨਿਸ਼ਾਨ ਆਪਾਂ ਜ਼ਿਕਰ ਕਰਦੇ ਆ, ਜਿਹੋ ਜਿਹੇ ਹਾਲਾਤ ਆਪਣੇ ਵਪਾਰ ਦਾ ਕੰਮ ਆ, ਆਪਾਂ ਨਫਾ ਲੈ ਕੇ ਚੀਜ਼ ਦੇਣੀ ਆ।
ਪੂਰੇ ਲੱਖ ਦੀ ਦੇ ਦਾਂਗੇ ਜੀ। ਹਾਂਜੀ ਹਾਂਜੀ ਉਹ ਤਾਂ ਤੁਹਾਡੀ ਗੱਲ ਆ ਸਹਿਮਤ ਵੀਰ ਜੀ।
ਪਰ ਕੋਈ ਵੀ ਭੈਣ ਭਰਾ ਮੰਨ ਲਓ ਕੋਈ ਹੱਥ ਪਾਵੇ, ਕੋਈ ਲੋੜਵੰਦ ਵੀ ਪਾਵੇ, ਮੈਨੂੰ ਲੱਗਦਾ ਵੀ ਜਿਨ੍ਹਾਂ ਦੇ ਮਾਲ ਕਈ ਵੀਰਾਂ ਦੇ ਰੁੜ ਵੀ ਗਏ ਆ, ਉਹਨਾਂ ਦਾ ਵੀ ਜੇ ਕਿਤੇ ਜੀ ਕਰਦਾ ਵੀ ਪਸ਼ੂ ਲੈਣ ਦਾ, ਦੁੱਧ ਤੋਂ ਬਿਨਾਂ ਸਰਨਾ ਨਹੀਂ ਹੈਗਾ ਕਿਸੇ ਦਾ ਵੀ।
ਹਾਂ ਹਾਂਜੀ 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 ਵੀਰ ਜੀ। ਹਾਂਜੀ ਉਹ
ਆਪਾਂ ਜਿਵੇਂ ਜਾਇਜ਼ ਤੋਂ ਜਾਇਜ਼ ਹੀ ਹੈ ਵੀ ਆਪਦਾ ਚਲੋ ਥੋੜਾ ਥੋੜਾ ਮਾਰਜਨ ਲੈ ਕੇ ਪਸ਼ੂ ਦੇ ਦਈਏ ਜਰਾ। ਇੱਕੋ ਇੱਕ ਗੱਲ ਹੀ ਕਰ ਦਈਏ 96,000 ਦੀ।
96,000 ਦੀ ਦੇ ਦਾਂਗੇ। ਹਾਂਜੀ
ਲਓ ਵੀ 96,000 ਦੀ ਨਿਸ਼ਾਨ ਵੀਰ ਕਹਿੰਦਾ ਵੀ ਇਹ ਮੱਝ ਦੇ ਦਿਆਂਗੇ।
ਦੁੱਧ ਚਵਾ ਕੇ ਦੇਣਾ ਵੀਰ ਜੀ, ਭਾਵੇਂ ਦੋ ਡੰਗ ਚੋਲੇ, ਭਾਵੇਂ ਚਾਰ ਡੰਗ ਚੋਲੇ, ਭਾਵੇਂ ਵੀਡੀਓ ਕਾਲ ਤੇ ਚਵਾਲੇ, ਜਿੱਦਾਂ ਮਰਜ਼ੀ ਅਗਲੇ ਦੀ ਤਸੱਲੀ ਵੀਰ ਜੀ।
ਹਾਂ
ਹਾਂ
ਬਾਕੀ ਮੇਰੇ ਭਰਾਵੋ ਤਸੱਲੀ ਨਾਲ ਦੇਖ ਲਿਆ ਜੀ। ਆਹ ਵੇਖੋ, ਸੋ ਲੇਵੇ ਅਡਰ ਦੀ ਇੱਕ ਵਾਰੀ ਫਿਰ ਮਾੜੀ ਝਾਤ ਮਰਵਾ ਦਿਓ ਬੈਕ ਸਾਈਡ ਤੋਂ, ਆਹ ਕਰੋ ਚੈੱਕ। ਸੋ ਲੇਵੇ ਅਡਰ ਦੀ ਕੁਆਲਿਟੀ ਬਹੁਤ ਸੋਹਣੀ ਆ। ਇੱਧਰ ਬਹਿਣੀ ਵਾਲੇ ਪਾਸਿਓਂ ਵਿਖਾ ਦਿਓ ਤਸੱਲੀ ਦੇ ਨਾਲ, ਰੋਕ ਰੋਕ ਦਾ ਥਣ ਆ, ਕਰਮਾਂ ਵਾਲੀ ਆਪ ਵਿਖਾਉਂਦੀ ਪਈ ਆ। ਵੇਖੋ ਬਹੁਤ ਖੂਬਸੂਰਤ, 96,000 ਦੀ ਇਹ ਮੱਝ ਮਿਲ ਜੂਗੀ।
ਜਿੱਥੋਂ ਆਪਾਂ ਲਈ ਉਹ ਕਹਿੰਦੇ 15 ਕਿਲੋ ਕੰਡੇ ਵਾਲਾ ਦੁੱਧ ਚੋਂਦੇ ਰਹੇ ਆ, ਹੁਣ ਮੌਜੂਦ ਜਿੰਨਾ ਹਾਜ਼ਰ ਓਨਾ ਹੀ ਦੱਸਾਂਗੇ ਵੀਰ ਜੀ।
ਆਹ ਗੱਲ ਬਾਕੀ ਨਿਸ਼ਾਨ ਚਲੋ ਅਗਲੀ ਕਿਸੇ ਚੰਗੀ ਸੇਵਾ ਰਹੀ, ਸੇਵਾ ਤੇ ਡਿਪੈਂਡ ਹੈ।
ਹਾਂਜੀ ਹਾਂਜੀ ਪੂਰੇ 95,000 ਦੀ ਦੇ ਦਾਂਗੇ ਵੀਰ ਜੀ।
95,000 ਦੀ ਕਸਰਾਂ ਕੱਢਤੀਆਂ, 95,000 ਦੀ ਮੱਝ।
ਹਾਂਜੀ ਹਾਂਜੀ ਆਹ niliravi ਦੀ ਵੀਰ ਜੀ ਆਉਂਦੀ ਆ, ਮਗਰਲੇ ਪੈਰ ਧੋਤੇ, ਅੱਖਾਂ ਬਿੱਲੀਆਂ ਨੀਲੀਆਂ।
ਇੱਧਰ ਇੱਕ ਝੋਟੀ, ਠੀਕ ਆ ਜੀ।
ਹਾਂਜੀ
ਲਓ ਵੀ ਇਹ ਝੋਟੀ ਇੱਕ ਵਾਰੀ ਪੂਰੀ ਚੈੱਕ ਕਰ ਲਓ ਮੇਰਾ ਭਰਾ, ਫੇਸ ਕੁਆਲਿਟੀ ਤੋਂ ਲੈ ਕੇ ਹਵਾਨੇ ਚੱਡੇ, ਬਾਕੀ ਪੂਛ ਐਂਡ ਤੱਕ।
ਤੇ ਦੂਜਾ ਸੂਆ ਵੀਰ ਜੀ,
ਦੂਜਾ ਸੂਆ ਨਿਸ਼ਾਨ, ਕਿੰਨਾ ਕੁ ਸਮਾਂ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ 15 ਦਿਨ ਹੋ ਗਏ ਸੂਈ ਨੂੰ, ਮਗਰ ਇਹਦੇ ਕੱਟੀ ਆ।
ਲਓ ਜੀ, 15 ਕੁ ਦਿਨ ਹੋ ਗਏ ਆ ਕਿਸਾਨ ਵੀਰੋ, ਮਗਰ ਕੱਟੀ ਆ। ਇਸ ਵਕਤ ਦੁੱਧ ਕਿੰਨਾ ਦੇ ਥੱਲੇ?
10 ਕਿਲੋ ਵੀਰ ਜੀ ਦੁੱਧ।
ਲਓ ਵੀ 10 ਕਿਲੋ ਧਾਰਾਂ ਇਹਦੇ ਥੱਲੇ ਹੁਣ ਮੌਜੂਦ ਆ, ਜਿਹੜੀਆਂ ਕਿਸੇ ਭਰਾ ਨੇ ਚੋ ਲੈਣੀਆਂ। ਭਾਂਡੇ 'ਚ ਪੈਣ ਵਾਲੇ ਦੁੱਧ ਦੀ ਗੱਲਬਾਤ ਕਰਦੇ ਪਏ ਆਪਾਂ, 10 ਕਿਲੋ ਦੁੱਧ, 15 ਦਿਨਾਂ ਦੀ ਸੂਈ ਆ, ਦੂਜਾ ਸੂਆ, ਮਗਰ ਕੱਟੀ।
ਆਹ ਕੱਟੀ ਇਹਦੀ।
ਆਹ ਦਿਖਾ ਦਿਓ ਮਾੜਾ ਜਿਹਾ, ਆਹ ਕੱਟੀ ਦਿਖਾ ਦਿਓ। ਆਹ ਕੱਟੀ ਆ ਚਿੱਟੇ ਮੱਥੇ ਵਾਲੀ। ਇੱਕ ਮਿੰਟ ਨਿਸ਼ਾਨ, ਆ ਲੈ, ਠੀਕ ਆ। ਲੈ ਵੀ ਪੂਰਾ ਸਟਰਕਚਰ ਝੋਟੀ ਦਾ ਇੱਕ ਵਾਰੀ ਤੁਹਾਨੂੰ ਦਿਖਾ ਦਿੰਦੇ ਆ। ਕੱਦ ਹਾਈਟ ਮੀਡੀਅਮ ਆ, ਬਾਕੀ ਲੇਵੇ ਭਾਂਡੇ ਦੀ ਸਾਫ ਸੁਥਰੀ ਆ। ਬਾਕੀ ਥੱਲਿਓਂ ਇਧਰ ਬਹਿਣੀ ਵਾਲੇ ਪਾਸਿਓਂ ਤੁਸੀਂ ਮਾਰ ਲਓ ਝਾਤ, ਪਸਮਾ ਦੇ ਵਿੱਚ ਆ। ਬਾਕੀ ਥਣਾਂ ਦਾ ਨਖੇੜ ਚੰਗਾ। ਪਸਮ ਕੇ ਕਈ ਵਾਰ ਥਣਾਂ ਦੀ ਸ਼ੇਪ ਉਵੇਂ ਦੀ ਆ ਵੀ ਜਿਵੇਂ ਇੱਕ ਸਾਈਡ ਆ, ਤੁਹਾਨੂੰ ਵਿਖਾਉਣੇ ਆਪਾਂ। ਆ ਬਹਿਣੀ ਵਾਲੇ ਪਾਸੇ ਥਣ ਮਾੜਾ ਜਿਹਾ ਸ਼ੇਪ ਜਿਹੜੀ ਆ ਪਛਾਣ ਹੋ ਜਾਂਦਾ ਕਈ ਵਾਰ ਮੱਝਾਂ ਝੋਟੀਆਂ ਦੇ ਥਣ। ਬਾਕੀ ਵਿਰਲ ਵੰਡ ਚੰਗੀ ਆਪਸੀ ਥਣਾਂ ਦੀ।
ਬਾਕੀ ਕੋਈ ਵਾਧ ਘਾਟ ਨਹੀਂ, ਕੋਈ ਭੂਰ ਛੱਟਾ ਨਹੀਂ ਆ।
ਆ ਦਿਖਾਓ ਚੰਗੀ ਤਸੱਲੀ ਨਾਲ, ਆ ਲਓ। ਕਰੋ ਚੈੱਕ ਜੀ। ਸੋ 10 ਕਿਲੋ ਦੁੱਧ, ਦੂਜੇ ਸੂਏ ਝੋਟੀ ਇਹ ਸੂਈ ਆ, ਠੀਕ ਆ ਜੀ, ਕੱਟੀ ਮਗਰ ਆ। ਬਾਕੀ ਹਾਈਟ ਕੱਦ ਤੁਹਾਨੂੰ ਦੱਸ ਹੀ ਦਿੱਤਾ।
ਬਾਕੀ ਨੀਲੀਆਂ ਅੱਖਾਂ ਵੀਰ ਜੀ, ਵੀਡੀਓ 'ਚ ਭਾਵੇਂ ਕਿਸੇ ਵੇਲੇ ਨਾ ਦਿਖਣ।
ਅਰੇ ਜਵਾਬ ਹੈਗਾ, ਚਲੋ ਦਿਖਾ ਦਿਓ ਮਾੜਾ ਜਿਹਾ।
ਹਾਂ, ਜਵਾਬ ਦੋਵਾਂ ਪੂਰੇ ਹੈਗੇ ਨੀਲੀਆਂ।
ਆ ਜਵਾਬ ਜਵੂਬ ਹੈਗਾ।
ਨੀਲੀ ਦੇ ਵਿੱਚ ਆਉਂਦੀ ਵੀਰ ਜੀ, ਮਗਰਲੇ ਪੈਰ ਵੀ ਧੋਤੇ ਆ।
ਆ ਮੱਥੇ ਬੱਲ, ਠੀਕ ਆ, ਬੱਲਾ ਮੱਥਾ ਆ ਗਿਆ, ਸਿੰਗ ਗੋਲ ਸ਼ੇਪ ਦੇ ਵਿੱਚ ਆ। ਬਾਕੀ ਪਸੰਦ ਆਊਗੀ ਮੇਰੇ ਭਰਾਵਾਂ ਨੂੰ, ਠੀਕ ਆ ਜੀ। ਅਡਰ ਲੇਵੇ ਦੀ ਬੜੀ ਖੂਬਸੂਰਤ ਆ, 10 ਕੁ ਕਿਲੋ ਦੁੱਧ ਆ। ਬਾਕੀ ਭੂਰ ਛਿੱਟੇ ਤੋਂ ਬਚਾਈ ਆ, ਹਨਾ।
ਹਾਂਜੀ ਵੀਰ ਜੀ, ਕੋਈ ਨਹੀਂ ਹੈਗਾ ਭੂਰ ਛੱਟਾ, ਨਾ ਕੋਈ ਥਣ ਵੱਧ ਘੱਟ ਹੀ ਆ।
ਆ ਲਓ ਜੀ, ਠੀਕ ਆ ਜੀ। ਇਧਰੋਂ ਵਿਖਾ ਦਿਓ ਬਹਿਣੀ ਵਾਲੇ ਪਾਸਿਓਂ, ਆ ਮਰਾ ਦਿਓ ਝਾਤ ਇੱਕ ਵਾਰ।
ਥਣਾ ਜੋ ਹੁਣ ਆਨ ਕਰਕੇ ਥਣ ਥੋੜਾ ਪਛਾਣ ਕਰਤਾ, ਉਦਾਂ ਪੂਰੀ ਵਿੱਥ ਵਿਰਲ ਹੈਗੀ ਵੀਰ ਜੀ।
ਆ ਲਓ ਜੀ। ਲੈ ਵੀ ਨਿਸ਼ਾਨ, ਚੰਗੀ ਹੈ ਝੋਟੀ, ਦੁੱਧ 10 ਕਿਲੋ, ਰੇਟ ਕੀ ਰਹੂਗਾ ਇਹਦਾ?
90,000 ਦੀ ਦਾਂਗੇ ਵੀਰ ਜੀ।
90 ਦੀ?
ਹਾਂਜੀ।
90 ਜਿਹਨੂੰ ਫੱਬੇ।
ਹਾਂਜੀ।
ਨਹੀਂ ਕਰ, ਇੱਕੋ ਗੱਲ ਕਰ ਦਈਏ।
ਜਾਇਜ਼ ਹੀ ਮੰਗੇ ਵੀਰ ਜੀ, 10 ਕਿਲੋ ਦੁੱਧ।
ਨਹੀਂ, ਆਪਾਂ ਜਾਇਜ਼ ਨਿਸ਼ਾਨ ਜਦੋਂ ਹੋ ਗਈ ਨਾ, ਦੱਸ ਦਿਆਂਗੇ ਵੀ ਜਾਇਜ਼ ਹੋ ਗਈ ਨਿਸ਼ਾਨ, ਕਰ ਦਈਏ ਮਾਨ ਤਾਨ।
ਹਾਂਜੀ।
ਝੋਟੀ ਚੰਗੀ ਆ।
85,000 ਦੀ ਦੇ ਦਾਂਗੇ।
ਹਾਂਜੀ, 85,000 ਦੀ।
85 ਦੀ। ਹਾਂਜੀ।
85,000 ਦੀ ਭਾਊ, ਵੇਖ ਲਾ ਜੇ ਹੋਰ ਵੀ ਸ਼ਰਧਾ ਹੈਗੀ ਉਹ।
ਚਲ 2000 ਉਹ ਮਾਰ ਦੇਣਾ, 83,000 ਦੀ ਦੇ ਦਾਂਗੇ ਚਲੋ।
ਲਓ ਵੀ 83,000 ਦੀ ਚੱਕੋ।
ਭਾਵੇਂ ਦੋ ਡੰਗ ਚ ਹੋਵੇ, ਚਾਰ ਡੰਗ ਚ ਹੋਵੇ, ਜਿੱਦਾਂ ਮਰਜ਼ੀ ਤਸੱਲੀ ਕਰੇ ਵੀਰ ਜੀ।
ਲਓ ਵੀ 83,000 ਦੀ ਝੋਟੀ ਆ, ਬਹੁਤ ਸੋਹਣੀ ਆ। ਬਾਕੀ ਹਾਈਟ ਕੱਦ ਤੁਹਾਨੂੰ ਪਹਿਲਾਂ ਜ਼ਿਕਰ ਕਰ ਦਿੱਤਾ। ਚੋ ਕੇ ਪਸਮਾ ਕੇ ਜਿੱਦਾਂ ਮਰਜ਼ੀ ਤਸੱਲੀਆਂ ਕਰੀ ਚੱਲਿਆ ਜੀ। ਤੇ 83,000 ਦੀ ਆ, ਪਸੰਦ ਆਊਗੀ ਵੀਰਾਂ ਨੂੰ। ਇੱਧਰ ਇੱਕ ਤੋਕੜ ਗੱਬਣ ਵਹਿੜ ਦਿਖਾ ਦਿੰਦੇ ਆ।
ਇਹਦੇ ਵੀਰ ਜੀ 7.5 ਕਿਲੋ ਦੁੱਧ ਇਹਦੇ ਥੱਲੇ ਦੋਵੇਂ ਵੇਲੇ ਮਿਲਦੀ ਹੈ, 2.5 ਮਹੀਨਿਆਂ ਦੀ ਚੈੱਕ ਪਾਸ ਆ। ਹਾਂ, ਜਿੱਦਾਂ ਮਰਜ਼ੀ ਵਾਲਾ ਡਾਕਟਰ ਲਿਆਣ ਕੇ ਤਸੱਲੀ ਕਰਾ ਲੇ, ਭਾਵੇਂ ਆਨਲਾਈਨ ਖੜ ਕੇ ਉੱਥੇ ਤਸੱਲੀ ਕਰਾ ਸਕਦਾ, ਜਿੱਦਾਂ ਮਰਜ਼ੀ ਕਰ ਸਕਦਾ।
ਇਸ ਵਕਤ 7 ਕਿਲੋ, 7.5 ਕਿਲੋ।
7.5 ਕਿਲੋ
ਤੇ ਗੱਬਣ ਕਿੰਨੇ ਮਹੀਨਿਆਂ ਦੀ ਆ?
2.5 ਮਹੀਨਿਆਂ ਦੀ ਵੀਰ ਜੀ।
ਚੈੱਕ ਪਾਸ ਆਪਣੀ ਹੋਈ ਆ ਨਾ?
ਹਾਂਜੀ ਹਾਂਜੀ।
ਲਓ ਵੀ 2.5 ਮਹੀਨਿਆਂ ਦੀ ਦੋਸਤੋ ਚੈੱਕ ਪਾਸ ਹੋਈ ਆ ਤੇ 7.5 ਕਿਲੋ ਧਾਰਾਂ ਇਹਦੇ ਥੱਲੇ ਹਾਜ਼ਰ ਨੇ।
ਡਰਦੀ ਥੋੜੀ, ਧਿਆਨ ਨਾਲ ਮਾੜਾ ਚੰਗਾ।
ਹਾਂਜੀ ਹਾਂਜੀ,
ਆ ਜਾ, ਆ ਜਾ ਪੁੱਤ, ਕਿਤੇ ਨਹੀਂ ਖੜਦੇ, ਆ ਜਾ, ਕੁਛ ਨਹੀਂ ਆਂਦੇ।
ਆ ਲਓ ਜੀ, ਪੂਰਾ ਉੱਚਾ ਕੱਦ ਕਾਠ ਆ, ਢਾਂਚਾ ਵਹਿੜ ਦਾ ਮੇਰੇ ਵੀਰੋ ਚੈੱਕ ਕਰ ਲਿਆ ਜੀ, ਵੱਡੇ ਕੱਦ ਕਾਠ ਦੇ ਵਿੱਚ ਆ। ਸੋ ਜਿਹੜੇ ਮੇਰੇ ਭਰਾ ਇਹਨਾਂ ਦਿਨਾਂ ਦੇ ਵਿੱਚ ਤਕਰੀਬਨ ਕੋਈ ਤੋਕੜ ਗੱਭਣ ਪਸ਼ੂ ਲੱਭ ਰਹੇ ਹੋ, ਕੋਈ ਵੀਰ ਵਹਿੜਾਂ ਦਾ ਹੁੰਦਾ ਵੀ ਸ਼ੌਂਕ ਰੱਖਦਾ ਵੀ ਤੋਕੜ ਗੱਭਣ, ਕੋਈ ਮੱਝਾਂ ਦਾ ਸ਼ੌਕੀਨ ਆ, ਤੇ ਇਹ ਤੋਕੜ ਗੱਭਣ
ਬਾਕੀ ਹਾਈਟ ਪੂਰੀ ਵੱਡੀ ਫੁੱਲ ਆ ਵੀਰ ਜੀ, ਕੋਈ ਛੋਟੀ ਮਧਰੀ ਨਹੀਂ ਆ।
ਹਾਂ, ਲਓ ਵੀ, ਬਾਕੀ ਵੱਡੀ ਵਹਿੜ ਆ, ਕੋਈ ਵੀ ਸੱਜਣ ਆਉਂਦਾ, ਠੀਕ ਆ ਜੀ, ਸੌਦਾ ਕਰਿਓ। ਇੱਕ ਗੱਲ ਆਈਡੀਆ ਰੱਖ ਕੇ ਸੌਦਾ ਕਰਿਓ ਵੀ ਵੱਡੀ ਹਾਈਟ ਕੱਦ ਦੇ ਵਿੱਚ ਆ, ਕੋਈ ਛੋਟੀ ਵਹਿੜ ਨਹੀਂ ਹੈਗੀ, ਠੀਕ ਆ। ਸੋ 7.5 ਕਿਲੋ 2.5 ਮਹੀਨੇ ਦੀ ਚੈੱਕ ਪਾਸ ਹੋਈ ਹੈ ਨਿਸ਼ਾਨ ਹੋਣਾਂ ਦੀ। ਕੋਈ ਵੀਰ ਮੇਰਾ ਆਪਦੀ ਥਣਾਂ ਦੀ ਪਾਸ ਕਰਨੀ ਚਾਹੁੰਦਾ ਤੇ ਖੁੱਲਾ ਡੁੱਲਾ ਦੁੱਧ ਆ ਥੱਲੇ 7.5 ਕਿਲੋ, ਚੋ ਕੇ ਆਪਦੀ ਥਣਾਂ ਦੀ ਪਾਸ ਕਰ
ਬਾਕੀ ਆਂਦੀ ਨਹੀਂ ਕੁਛ ਵੀ, ਤਾਂ ਡਰਦੀ ਆ ਥੋੜੀ ਜੀ। ਉਦਾਂ ਕੋਈ ਲੱਤ ਛੱਡਣੀ, ਕੋਈ ਕੁਛ ਨਹੀਂ ਕਰਦੀ ਵੀਰ ਜੀ।
ਬਿਲਕੁਲ, ਬਿਲਕੁਲ। ਵੈਸੇ ਕਾਹਲੀ ਜਿਹੀ ਪੈਂਦੀ ਵੈਸੇ।
ਹਾਂਜੀ।
ਕੋਈ ਗੱਲ ਨਹੀਂ। ਤੇ ਇਹ ਨਿਸ਼ਾਨ ਕੀ ਮੁੱਲ, ਕੀ ਡਿਮਾਂਡ ਰਹੂਗੀ?
32,000 ਦੀ ਦਾਂਗੇ ਵੀਰ ਜੀ।
32,000 ਦੀ?
ਹਾਂਜੀ।
ਨਹੀਂ, ਨਾ 32 ਨਾ 31, ਗੱਲ ਹੋਰ ਕਰ ਦਈਏ ਕੋਈ।
ਨਹੀਂ, ਜਾਇਜ਼ ਹੀ ਮੰਗੇ ਵੀਰ ਜੀ, ਤੁਹਾਨੂੰ ਪਤਾ ਵਾਧੇ ਵੱਡੀ ਹੈ, ਰੁਪਈਆ ਫੁੱਲਦੀ ਆ।
ਨਹੀਂ, ਵਹਿੜ ਵੱਡੀ ਚੰਗੀ ਹੈ, ਵਜਨ ਲੋਡ ਬੜਾ ਕਰਮਾਂ ਵਾਲੀ ਨੂੰ।
ਤੇ 29,000 ਦੀ ਦੇ ਦਾਂਗੇ।
29,000 ਦੀ?
ਹਾਂਜੀ।
ਲਓ ਵੀ, ਬਾਕੀ ਮੇਰੇ ਭਰਾਵੋ ਯਾਦ ਰੱਖੋਗੇ, ਠੀਕ ਹੈ ਜੀ, ਕਦੋਂ ਚਲੋ ਵਹਿੜ ਆਈ ਸੀਗੀ, ਵੱਡੀ ਵਹਿੜ ਆ, ਚਲੋ ਕੱਲ ਨੂੰ ਕਿਸੇ ਭਰਾ ਨੇ ਬਿਲਕੁਲ ਰੁੱਤ ਤੇ।
ਫੈਂਡ ਵੀ ਇਹਦੀ ਵੀਰ ਜੀ 6.5, 6.0, 6.5 ਇੱਥੇ ਫੈਂਡ ਦੀ, ਕੋਈ ਵੀਰ ਭਰਾ ਭਾਵੇਂ ਸੌਦਾ ਕਰ ਲੈ, ਫੈਂਡ ਕਢਾ ਕੇ ਵੇਚ ਸਕਦਾ।
6-0 ਵਾਲੀ ਆ।
ਹਾਂਜੀ, ਪਾਰ ਹੋਊਗੀ, ਅੰਦਰ ਨਹੀਂ ਫੈਂਡ ਹੋਊਗੀ।
ਲਓ ਵੀ, 29,000 ਦੀ ਅੱਜ ਫਾਈਨਲ ਤੁਹਾਨੂੰ ਇਹ ਵਹਿੜ ਮਿਲ ਜੂਗੀ। 7.5 ਕਿਲੋ ਦੁੱਧ, ਚਾਹ ਪਾਣੀ ਦਾ ਡੰਗ ਵੀ ਚੰਗਾ ਸਾਰਦੀ ਹੈ ਕਿਸੇ ਭਰਾ ਦਾ। ਨਾਲੇ ਕਰਮਾਂ ਵਾਲੀ ਅੱਗੇ ਇਹ ਤੇ ਨਹੀਂ ਬੇਫਿਕਰੀ ਆ ਵੀ ਚੀਜ਼ ਲੱਗੀ ਬਣੀ ਆ।
ਹਾਂਜੀ।
ਇਹ ਨਹੀਂ ਹੈਗਾ ਵੀ ਕੱਲ ਨੂੰ ਲਵਾਉਣੀ ਪਊਗੀ, ਬਣੂਗੀ, ਰਹੂਗੀ ਕਿ ਨਹੀਂ ਰਹੂਗੀ, ਉਧਰੋਂ ਬੇਫਿਕਰੀ ਆ। ਬਿਲਕੁਲ ਮੇਰਾ ਭਰਾ ਚੰਗੀ ਕੇਅਰ ਕਰ ਲਿਓ, ਚੰਗੀ ਸਾਂਭ ਸੰਭਾਲ ਕਰ ਲਿਓ, ਕਿਸੇ ਨੇ ਗਾਂਹ ਬਿਲਕੁਲ ਚੰਗੀ ਰੁੱਤ ਬਾਜ਼ਾਰ 'ਚ ਵੇਚਣੀ ਆ ਤੇ 2 ਰੁਪਏ ਚੰਗਾ ਨਫਾ ਵੀ ਦਊਗੀ ਤੁਹਾਨੂੰ।
ਹਾਂਜੀ।
ਇਹ ਅੱਜ ਨਿਸ਼ਾਨ ਵੀਰ ਦੇ ਕੋਲ ਦੋਸਤੋ ਐਨੀਮਲ ਜਿਹੜੇ ਆਪਾਂ ਤੁਹਾਨੂੰ ਦਿਖਾ ਦਿੱਤੇ ਆ, ਟੋਟਲ ਤਿੰਨ, ਤਿੰਨੇ ਨਗਾਂ ਦੀ ਡਿਟੇਲ ਤੁਹਾਡੇ ਨਾਲ ਸਾਂਝੀ ਕਰਤੀ ਆ। ਉਮੀਦ ਕਰਦੇ ਆ ਚੰਗੇ ਲੱਗੇ ਆ ਪਸ਼ੂ, ਵੀਡੀਓ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਭਰਾਵਾਂ ਤੱਕ ਜਿਹੜੀ ਕਵਰੇਜ ਪਹੁੰਚ ਸਕੇ। ਨਿਸ਼ਾਨ ਵੀਰੇ, ਇੱਕ ਸੰਪਰਕ ਨੰਬਰ ਆਪਣਾ ਕਰ ਦਿਓ।
ਨੰਬਰ ਹੈਗਾ ਵੀਰ ਜੀ 70876 74417। ਪਿੰਡ ਹੈਗਾ ਰਸੂਲਪੁਰ ਨਹਿਰਾਂ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਤਰਨਤਾਰਨ ਵੀਰ ਜੀ।
ਹਾਂ।
ਹਾਂਜੀ।
ਤੇ ਲਾਈਏ ਮਾਲਕ ਨੂੰ ਇੱਕ ਵਾਰੀ ਫੇਰ ਬੇਨਤੀ ਹੈ ਵੀ ਹੱਥ ਜੋੜ ਕੇ ਬੇਨਤੀ ਕਰੀਏ।
ਅਰਦਾਸ ਬੇਨਤੀ ਹੈ ਵੀਰ ਜੀ, ਬਥੇਰੀ ਕਰੀ, ਰੱਬ ਦੇ ਰੰਗ ਹੈ, ਰੱਬ ਅਗਾੜੀ ਜ਼ੋਰ ਨਹੀਂ ਹੈਗਾ ਵੀਰ ਜੀ।
ਜ਼ੋਰ ਨਹੀਂ ਹੈਗਾ ਵੀਰ।
ਹਾਂਜੀ।
ਜ਼ੋਰ ਨਹੀਂ ਹੈਗਾ।
ਹਾਂ।
ਚਲੋ ਇਨਸਾਨ ਆ, ਬਥੇਰਾ ਕੁਝ ਇੱਕ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ, ਬੜਾ ਭੈਣ ਭਰਾ ਬੜਾ ਸਾਥ ਦਿੰਦੇ ਆ।
ਹਾਂਜੀ।
ਪਰ ਆ ਜਿਹੜਾ ਉਹਦੇ ਅੱਗੇ ਜ਼ੋਰ ਨਹੀਂ ਹੈਗਾ।
ਹਾਂਜੀ ਵੀਰ ਜੀ।
ਅੱਜ ਤੇ 2 ਘੰਟਿਆਂ ਬਾਅਦ, ਪਹਿਲਾਂ ਵੀ ਪੈਣ ਡਿਆ ਸੀ, ਹੁਣ ਫਿਰ 2 ਘੰਟਿਆਂ ਬਾਅਦ ਵਰਨ ਲੱਗ ਪਿਆ।
ਵੀਰ ਜੀ, ਫੁੱਲ ਹੀ ਮੀਂਹ ਪੈਣ ਡਿਆ ਵਾ ਤੇ।
ਬਿਲਕੁਲ, ਬਿਲਕੁਲ, ਬਿਲਕੁਲ। ਚਲੋ ਜੀ, ਧੰਨਵਾਦ ਸਾਰੇ ਭਰਾਵਾਂ ਦਾ ਵੀਡੀਓ ਵੇਖਣ ਦੇ ਲਈ।